ਹੈਲੋ, ਹਾਂਜੀ ਮੰਮੀ।
ਹਾਂ, ਹਾਂ।
ਯਾਰ, ਕਿਹੋ ਜਿਹੇ ਟੱਬਰ 'ਚ ਮੈਨੂੰ ਵਿਆਹ ਤਾ ਆ, ਮਹਾ ਕੰਜੂਸ, ਕੋਈ ਕੰਮ ਵਾਲੀ ਘਰੇ ਨਹੀਂ ਲੱਗੀ। ਹਫ਼ਤੇ 'ਚ ਇਹਨਾਂ ਨੇ ਮੇਰੀ ਮਹਿੰਦੀ ਦਾ ਰੰਗ ਉਡਾ ਤਾ ਹੈ। ਜਿਹੜਾ ਤੁਸੀਂ ਏਸੀ ਦਿੱਤਾ ਸੀ, ਉਹ ਵੀ ਨਹੀਂ ਲਾਉਣ ਦਿੰਦੇ। ਕਹਿੰਦੇ, "ਪੁੱਤ, ਰਾਤ ਨੂੰ ਲਾਓ, ਉਹ ਵੀ 1 ਘੰਟਾ।" ਹੋਰ ਕੀ, ਰਿਸ਼ਤੇਦਾਰ ਇਹਨਾਂ ਦੇ ਤੁਰੇ ਰਹਿੰਦੇ ਆ ਰੋਜ਼ ਦਿਹਾੜੀ, ਇੱਥੇ ਹੀ ਰਾਸ਼ਨ ਪਾਣੀ ਸਾਰਾ ਛਕਦੇ ਹੈਗੇ ਆ। ਇੱਕ ਰਿਸ਼ਤੇਦਾਰ 50-50 ਵਾਰ ਮੈਨੂੰ ਵੇਖਣ ਆਉਣ ਡਿਆ। ਮੈਂ ਕਹਿੰਦੀ ਵੀ ਔਂਤਰੋ, ਤੁਹਾਡੀ ਯਾਦਦਾਸ਼ਤ ਕਮਜ਼ੋਰ ਆ, ਉਹੀ ਹੈਗੀ ਮੈਂ, ਬਦਲ ਤਾਂ ਨਹੀਂ ਗਈ। ਸੱਚੀ ਮੈਂ ਬਹੁਤ ਦੁਖੀ ਹੈਗੀ ਆ। ਉੱਤੋਂ ਮੈਨੂੰ ਤੇ ਲੱਗਦਾ ਜਦੋਂ ਦੀ ਮੈਂ ਇੱਥੇ ਆਈ ਆ, ਇਹਦੀ ਭੁੱਖ ਵੱਧ ਗਈ ਆ। ਆਹੋ, ਇੰਨਾ ਖਾਂਦੇ, ਇੰਨਾ ਖਾਂਦੇ, ਹੁਣ ਮੈਂ ਕੀ ਦੱਸਾਂ, ਫਲੱਸ਼ 'ਚ ਵੀ ਕਿੰਨੇ ਕਿੰਨੇ ਚਿਰ ਬੈਠੇ ਰਹਿੰਦੇ ਆ।
ਆਏ ਹਾਏ ਨੀ।
ਮੈਨੂੰ ਤਾਂ ਲੱਗਦਾ ਇਹਨਾਂ ਨੂੰ ਸਸਤੇ ਭਾਅ 'ਚ ਨੌਕਰਾਣੀ ਮਿਲ ਗਈ ਹੈ। ਇੱਕ ਗੱਲ ਦੱਸੋ ਮੰਮੀ, ਮੰਨਿਆ ਮੈਂ ਤੁਹਾਡਾ ਕੰਮ ਨਹੀਂ ਕਰਾਂਦੀ ਹੁੰਦੀ ਸੀ, ਪਰ ਉਹਦਾ ਬਦਲਾ ਐਵੇਂ ਲੈਣਾ ਸੀ? ਏਦਾਂ ਦੇ ਟੱਬਰ 'ਚ ਵਿਆਹ ਕੇ ਮੈਨੂੰ ਤੇ ਐਵੇਂ ਲੱਗਣ ਡਿਆ ਕਿ ਚੌਂਕੇ ਚੜ੍ਹਾ ਕੇ ਭੁੱਲ ਗਏ ਆ। ਹੋਰ ਕੀ, ਇਹਨਾਂ ਦੀਆਂ ਇੰਨੀਆਂ ਫਰਮਾਇਸ਼ਾਂ, ਬੂੰਦੀ ਵਾਲਾ ਰਾਇਤਾ, ਕੜਾਹ, ਚੌਲ, ਚੌਲਾਂ 'ਚ ਸਬਜ਼ੀ ਪਾ ਲਓ, ਸਬਜ਼ੀ ਵਿੱਚ ਚੌਲ ਪਾ ਲਓ। ਮੰਮੀ, ਮੈਂ ਇੱਕ ਤੁਹਾਨੂੰ ਗੱਲ ਦੱਸਾਂ। ਹਾਂ। ਮੈਂ ਨਾ ਅੱਜ ਬੜੀ ਕਲਪੀ ਪਈ ਜੇ, ਇੱਕ ਤੇ ਗਰਮੀ ਤੋਂ ਕਲਪੀ ਪਈ ਆ, ਇੱਕ ਤੇ ਮੈਂ ਆਪਣੇ ਸਹੁਰਿਆਂ ਤੋਂ ਕਲਪੀ ਪਈ ਤੇ ਦੂਜਾ ਤੁਹਾਡੇ ਤੋਂ ਵੀ ਕਲਪੀ ਪਈ ਮੈਂ। ਅੱਜ ਮੇਰੇ ਕੋਲ ਕੋਈ ਵੀ ਰਸੋਈ 'ਚ ਕੋਈ ਚੀਜ਼ ਦੀ ਫਰਮਾਇਸ਼ ਕਰਨ ਆਇਆ, ਮੈਂ ਕੜਛੀਆਂ ਹੀ ਮਾਰਨੀਆਂ।
ਹਾਏ ਨੀ।
ਹਾਂ, ਵੇਖ ਲਿਓ ਜਰਾ, ਆਪੇ ਸਾਂਭ ਲਿਓ ਇੱਥੇ ਆਣ ਕੇ।
ਨਾ, ਨਾ ਧੀਏ, ਐਵੇਂ।
ਨਾ, ਨਾ, ਬਸ ਠੀਕ ਆ, ਓਕੇ, ਕੋਈ ਧੀਏ ਧੂਏ ਨਹੀਂ।
ਨੀ ਨਾ।
ਜਾਨ, ਰੋਟੀ ਨਹੀਂ ਬਣੀ?
ਬਣਾਉਣ ਲੱਗੀ ਆ।